ਸਤਿ ਸ਼੍ਰੀ ਅਕਾਲ ਨਿੱਕੇ ਬਾਈ, ਕੀ ਹਾਲ ਨੇ?
ਠੀਕ ਠਾਕ ਬਾਈ, ਸਤਿ ਸ਼੍ਰੀ ਅਕਾਲ।
ਤੇ ਨਿੱਕੇ, ਜਿਵੇਂ ਮੇਲੇ ਚੱਲੀ ਜਾਂਦੇ ਹੁਣ ਹਨਾ?
ਹਾਂ ਬਾਈ।
ਆਪਣਾ ਕੋਟੜਾ ਕਲਾਂ ਦਾ ਮੇਲਾ ਲੰਘ ਹਟਿਆ।
ਹਾਂ ਹਾਂ।
ਤੇ ਅੱਜ ਧਨੌਲੇ ਵਾਲਾ ਮੇਲਾ ਚੱਲੀ ਜਾਂਦਾ।
ਹਾਂ ਹਾਂ।
ਹੁਣ ਤੈਨੂੰ ਪਤਾ ਵੀ ਜਿਹੜੇ ਬੰਦਿਆਂ ਨੇ ਸਕੀਮਾਂ ਲਾਉਣੀਆਂ ਨੇ, ਉਹ ਬੰਦੇ ਸਕੀਮਾਂ ਲਾ ਜਾਂਦੇ ਆ, ਤੇ ਕਿਉਂਕਿ ਲੋਕਾਂ ਨੂੰ ਪਸ਼ੂਆਂ ਦਾ ਸ਼ੌਂਕ ਪੈਂਦਾ, ਨਵੇਂ ਨਵੇਂ ਪਸ਼ੂ ਹੁੰਦੇ ਨੇ। ਤਾਂ ਅੱਜ ਦੀ ਵੀਡੀਓ ਤੇਰੇ ਕੋਲੇ ਖਾਸ ਆਪਾਂ ਐਂ ਆਏ ਆ ਵੀ ਇੱਕ ਤਾਂ ਆਪਾਂ ਨੂੰ ਤਿੰਨੇ ਕੈਟਾਗਰੀਆਂ ਦੀਆਂ ਨਿਸ਼ਾਨੀਆਂ ਦੱਸਣੀਆਂ ਨੇ, ਕਿਉਂਕਿ ਹਰ ਇੱਕ ਕਾਲੀ ਮੰਨ ਲਓ ਕੱਟੇ ਕੱਟੀ ਨੂੰ ਉਹ ਮੰਨ ਲਾ ਮੋਹਰਾ ਕਹਿ ਕੇ ਵੇਚ ਜਾਂਦੇ ਲੋਕ।
ਹਾਂ ਹਾਂ ਹਾਂ।
ਠੀਕ ਆ, ਪਹਿਲੀ ਗੱਲ ਤਾਂ ਵੀ ਕੋਈ ਚੰਗਾ ਡੇਅਰੀ ਫਾਰਮ ਉਹਨੂੰ ਨਾਲ ਲੈ ਕੇ ਪਸ਼ੂ ਖਰੀਦੋ ਹਨਾ।
ਹਾਂ, ਨਹੀਂ, ਵਿਚੋਲਾ ਪਾਉਣ ਦੀ ਲੋੜ ਨਹੀਂ।
ਅੱਛਾ।
ਕਦੇ ਵਾਸਤੇ ਪਸ਼ੂ ਧਨ ਦੇ ਵਿੱਚ ਨਾ ਵਿਚੋਲਾ ਨਹੀਂ ਪਾਉਣਾ ਚਾਹੀਦਾ।
ਠੀਕ ਆ।
ਮੰਨ ਲਓ ਉਹਦੇ ਵਿੱਚ ਆਪਾਂ ਇਕੱਲੇ ਤੁਰ ਕੇ ਜੇ ਚੀਜ਼ ਕਰਾਂਗੇ ਕੰਮ, ਤਾਂ ਜ਼ਿਆਦਾ ਬੈਟਰ ਰਵਾਂਗੇ, ਕਿਉਂ ਤੀਜੇ ਦੀ ਰਾਏ, ਉਹਦੀ ਰਾਏ ਕੁਝ ਹੋਰ ਹੁੰਦੀ, ਆਪਣਾ ਮਨ ਕੁਝ ਹੋਰ ਹੁੰਦਾ। ਜਿਵੇਂ ਮੰਨ ਲਓ ਮੈਂ ਆਪਾਂ ਆਹ ਮੱਝ ਲੈਤੀ ਸੀਗੀ।
ਨਹੀਂ ਨਿੱਕੇ, ਮੇਰਾ ਪੁੱਛਣ ਦਾ ਮਤਲਬ ਨਾ ਐ ਸੀ ਪਹਿਲਾਂ ਸਾਰੀ ਗੱਲ ਵੀ ਮੇਨ ਮਤਲਬ ਇਹ ਆ ਵੀ ਹੁਣ ਜੋ ਮੇਲੇ ਤੋਂ ਨਵੇਂ ਨਵੇਂ ਬੰਦਿਆਂ ਨੂੰ ਜਿਹੜੇ ਨੇ ਕਦੇ ਪਸ਼ੂ ਰੱਖਿਆ ਵੀ ਨਹੀਂ ਹੁੰਦਾ, ਉਹਨੂੰ ਵੀ ਸ਼ੌਂਕ ਪੈ ਜਾਂਦਾ। ਦੇਖੋ ਨਾ ਆਪਾਂ ਮੇਲੇ ਵੇਚ ਕਰਦੀ ਆ।
ਹਾਂ ਹਾਂ।
ਹੁਣ ਮੇਲਿਆਂ ਤਾਂ ਅਗਲਾ ਕਹਿੰਦਾ ਯਾਰ ਵੀ ਇਹ ਕਾਲੀ ਆ, ਮੋਹਰਾ ਆ ਗਈ। ਠੀਕ ਆ, ਐਂ ਕਹਿ ਕੇ ਵਿੱਚ ਚੇਪੀਆਂ ਲਾਉਣ ਵਾਲੇ ਵੀ ਹੁੰਦੇ ਹੀ ਆ ਬੰਦੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ।
ਹਾਂ, ਬਹੁਤ ਹੁੰਦੇ ਨੇ ਬਈ, ਹਾਂ।
ਵੀ ਤਾਂ ਕਰਕੇ ਵੀਡੀਓ ਤੇਰੇ ਕੋਲ ਕਰਨ ਤਾਂ ਆਇਆ ਵੀ ਆਪਾਂ ਨਾ ਨਿਸ਼ਾਨੀਆਂ ਦੱਸ ਦਈਏ। ਜਿਵੇਂ ਆਪਾਂ ਪਹਿਲਾਂ ਖੜੇ ਨੀਲੀ ਕੋਲੇ।
ਨੀਲੀ ਰਾਵੀ ਖੜੇ ਆ ਬਾਈ ਹੁਣ। ਇਹਦੇ ਵਿੱਚ ਮੰਨ ਲਓ ਟੇਢਾ ਕੱਟ ਆ ਗਿਆ।
ਟੇਢਾ ਕੱਟ ਜ਼ਰੂਰੀ ਹੈ।
ਟੇਢਾ ਕੱਟ ਜ਼ਰੂਰੀ ਆ। ਬੱਲੀ ਅੱਖ ਆ ਗਈ। ਠੀਕ ਆ, ਪੈਰ ਚਾਰੇ ਚਿੱਟੇ ਹੋ ਗਏ।
ਠੀਕ ਆ।
ਜਿਹੜੇ ਦੀ ਬਣਤਰ ਆ, ਪੁੜੇ ਦੀ ਬਣਤਰ ਆ, ਉਹ ਦੇਖੋ ਵੀ ਸ਼ੇਪ।
ਮੋਹਰਾ ਨਾਲ ਕੀ ਫਰਕ ਹੈ ਇਹਦੇ ਪੁੜੇ ਦੇ ਮਤਲਬ?
ਮੰਨ ਲਓ ਇਹ ਪੁੜੇ ਢਲਵੇਂ ਨੇ, ਵੀ ਸ਼ੇਪ ਵਾਂਗੂ ਪੁੜੇ ਨੇ ਇਹਦੇ।
ਅੱਛਾ, ਪਿੱਛੇ ਨੂੰ ਢਲਵੀਂ ਹੁੰਦੀ ਆ ਥੋੜੀ ਜਿਹੀ।
ਪਿੱਛੇ ਨੂੰ ਢਲਵੀਂ, ਹਾਂ, ਗੋਲ ਪੁੜਿਆ ਨਹੀਂ ਹੋਊ ਇਹ। ਤੇ ਜਿਹੜੀ ਲੇਵਟੀ ਹੋਊ ਇਹਦੀ, ਜਮਾ ਬਿਲਕੁਲ ਥੱਲੇ ਲੱਗਦੀ ਹੋਊਗੀ, ਜਿਹੜੀ ਪਿਓਰ ਨੀਲੀ ਰਾਵੀ ਆ।
ਜਿਆਦੇ ਲੇਵਾ ਲੌਂਕਮਾ ਹੋ।
ਲਮਕਮਾ ਲੇਵਾ ਹੋਊ।
ਜੇ ਮੋਹਰਾ ਚ ਕੰਪੈਕਟ ਆਉਂਦਾ।
ਹਾਂ।
ਤੇ ਵੀ ਪੂਛ ਵੀ ਜ਼ਰੂਰੀ ਹੈ ਚਿੱਟੀ।
ਹਾਂ, ਪੂਛ ਹਾਂ, ਚਾਰੇ ਪੈਰ, ਮੱਥੇ ਤੇ ਟੇਢਾ ਕੱਟ, ਅੱਖਾਂ ਬੱਲੀਆਂ।
ਚਾਰੇ ਪੈਰ ਵੀ ਜ਼ਰੂਰੀ ਆ। ਤੇ ਮੱਥੇ ਤੇ ਟੇਢਾ ਕੱਟ।
ਠੀਕ, ਇਹ ਚੀਜ਼ਾਂ ਬੂਰੀ ਦੀਆਂ ਕੈਟਾਗਰੀ ਚ ਆਉਂਦੀਆਂ ਨੇ।
ਜੇ ਕੱਲਾ ਫੂਲ ਹੋਵੇ ਫਿਰ ਨਹੀਂ ਆਉਂਦੀ?
ਨਹੀਂ, ਉਹ ਮਤਲਬ ਇਹ ਨੀਲੀ ਰਾਵੀ ਨਾ ਪੰਜ ਛੇ ਕਿਸਮਾਂ ਦੇ ਵਿੱਚ ਮੇਰੇ ਖਿਆਲ ਚ ਆ ਜਾਂਦੀ ਹੈ ਕੋਈ, ਜਿੱਥੇ ਤੱਕ ਮੈਨੂੰ ਆਈਡੀਆ ਹੈਗਾ।
ਮੰਨ ਲਓ ਨੱਕ ਤੇ ਵੀ ਜ਼ਰੂਰੀ ਹੈ ਨਾ?
ਹਾਂ ਹਾਂ।
ਨੱਕ ਤੇ ਨਿਸ਼ਾਨ।
ਆਹ ਦੇਖੋ, ਆਹ ਨੱਕ ਆ ਗਿਆ, ਜੀਭ ਇਹਦੀ ਲਾਲ ਆ ਅੰਦਰੋਂ, ਜਬਾੜੇ।
ਜੀਭ ਲਾਲ ਹੁੰਦੀ ਹੈ।
ਹਾਂ, ਜਬਾੜੇ ਵੀ ਲਾਲ ਆ ਦੇਖੋ।
ਠੀਕ ਆ।
ਜੇ ਕੱਢੀ ਜੀਭ ਤੇ ਆਹ ਦੇਖੋ।
ਠੀਕ ਆ।
ਹਾਂ, ਤੇ ਇਹ ਠੰਡੀ ਸੀਲ ਬਹੁਤ, ਮੂੰਹ ਦੀ ਕੱਚੀ ਬਹੁਤ ਹੋਊ ਇਹ।
ਇਹ ਆਪਣੀ ਜਮਾ ਪਿਓਰ 100% ਨੀਲੀ ਆ?
100% ਪਿਓਰ ਹੈ ਬਾਈ ਇਹ। ਬਹੁਤ ਤਕੜੇ ਤਕੜੇ ਬਰੀਡਰਾਂ ਕੋਲ ਚੱਲ ਕੇ ਮੈਂ ਐਂਡ ਤੇ ਆਪਣੇ ਕੋਲੇ ਆਈ ਹੈ ਇਹ। ਮੰਨ ਲਓ
ਇਹ ਆ ਨਿੱਕਾ ਬਾਈ ਮਾਨ ਡੇਅਰੀ ਫਾਰਮ ਵਾਲਾ, ਤੇ ਮਤਲਬ 20 ਸਾਲ ਹੋ ਗਏ ਨਿੱਕੇ ਕੰਮ ਕਰਦੇ ਨੂੰ ਨਾ?
ਹਾਂ ਬਾਈ, ਹੋ ਗਏ।
ਤੇ ਗ੍ਰੇਡਡ ਵੀ ਖੜੀ
ਗ੍ਰੇਡਡ ਦਾ ਵੀ ਤੁਹਾਨੂੰ ਦੱਸਦੇ ਆ, ਜਿਵੇਂ ਹੁਣ ਆਹ ਕੱਟੀ ਆ। ਇਹ ਮਤਲਬ ਵੀ ਮੋਹਰਾ ਦੇ ਵਿੱਚ ਆ ਬਕਾਇਦਾ। ਮੰਨ ਲਓ ਜੇ ਇਹਦੀ ਆਪਾਂ ਪੂਛ ਤੇ ਗੱਲ ਕਰੀਏ ਕੱਲੀ ਤੇ, ਇਹਦੀ ਪੂਛ 9 ਇੰਚ ਤੋਂ ਵੱਧ ਚਿੱਟੀ ਆ। ਜਦੋਂ 7 ਤੋਂ ਬਾਹਰ ਲੰਘ ਗਈ, 9 ਦੇ ਘਰਾਂ ਚ ਆ ਗਈ, ਤਾਂ ਉਹ ਗ੍ਰੇਡਡ ਦੇ ਵਿੱਚ ਮੰਨੀ ਜਾਊ।
ਠੀਕ ਆ।
ਇਹ ਵੀ ਹੋ ਗਈ ਇੱਕ ਨਿਸ਼ਾਨੀ।
ਇੱਕ ਜੀਭ 'ਚ ਕੀ ਫਰਕ ਹੁੰਦਾ?
ਜੀਭ ਕਾਲੀ ਹੋਣੀ ਚਾਹੀਦੀ ਹੈ, ਮੰਨ ਲਓ ਜਿਵੇਂ ਮੋਹਰਾ ਦੀ ਕਾਲੀ, ਇਹਦੀ ਲਾਲ ਹੋਣੀ ਚਾਹੀਦੀ ਹੈ, ਦੇਖੋ।
ਮੋਹਰਾ ਦੀ ਤਾਂ ਕਾਲੀ ਹੁੰਦੀ ਆ।
ਗਰੇਡਰ ਦੀ?
ਇਹ ਹਾਂ, ਇਹਦੀ ਕਾਲੀ ਆ।
ਹਾਂ।
ਇਹਦਾ ਮੋਹਰਾ 'ਚ ਕੋਈ ਉਹ ਨਹੀਂ ਹੈਗਾ। ਤੇ ਜਿਹੜੀ ਲਾਲ ਜੀਭ ਵਾਲੀ ਹੋਊਗੀ, ਜਿਵੇਂ ਹੁਣ ਮੰਨ ਲਓ ਆਹ ਕੱਟੀ ਆ ਆਪਣੇ ਕੋਲੇ, ਮੈਂ ਤੁਹਾਨੂੰ ਦਿਖਾ ਦੇਣਾ, ਸਾਰੇ ਕਰੈਕਟਰ ਦੱਸ ਦਿੰਦੇ ਆ। ਆਹ ਨਵਾਬ ਦੀ ਕੱਟੀ ਹੈ।
ਹੁਣ ਆਪਾਂ ਗ੍ਰੇਡਡ ਦੇ ਦੱਸੇ ਨੇ। ਗ੍ਰੇਡਰ ਦੇ ਕਰੈਕਟਰ ਦੱਸੇ ਨੇ?
ਨਹੀਂ, ਮੋਹਰਾ ਮੋਹਰਾ ਹੀ ਦੱਸਦੇ ਆ ਫਿਲਹਾਲ।
ਜਿਵੇਂ ਗ੍ਰੇਡਰ 'ਚ ਹੀ ਬਾਗੀ ਉਹ ਕੱਟੀ ਤਾਂ ਫਿਰ।
ਉਹ ਕੱਟੀ 9 ਇੰਚ ਪੂਛ ਚਿੱਟੀ ਗ੍ਰੇਡਰ 'ਚ ਬਾਗੀ। ਹੁਣ ਇਹਦੀ ਪੂਛ ਚਿੱਟੀ ਘੱਟ ਆ, ਇਹਦੀ ਜੀਭ ਲਾਲ ਆ ਦੇਖੋ।
ਅੱਛਾ।
ਇਹ ਵੀ ਗ੍ਰੇਡਰ ਦੇ ਵਿੱਚ ਜਾਣ ਦੇ ਚਾਂਸ ਨੇ ਇਹਦੇ 100 ਵਿਸਵਾ।
ਠੀਕ ਆ।
ਠੀਕ ਆ ਕਿ ਨਹੀਂ? ਇਹਨੂੰ ਮਤਲਬ ਮੋਹਰਾ ਨਹੀਂ ਕਹਿ ਸਕਦੇ ਆਪਾਂ।
ਵੀ ਜਿਹੜੀ ਘੱਟ ਮੋਹਰਾ ਹੋਵੇ ਉਹ ਗ੍ਰੇਡਰ 'ਚ ਵਗ ਜਾਂਦੀ ਹੈ। ਜਾਂ ਤਾਂ ਵੀ ਪੂਛ ਜ਼ਿਆਦਾ ਚਿੱਟੀ ਆ ਜੇ, ਜਾਂ ਜੀਭ ਦਾ ਕੀ ਸਿਸਟਮ ਹੁੰਦਾ ਇਹਦਾ?
ਹਾਂ ਹਾਂ, ਜੀਭ ਲਾਲ ਹੋਈ, ਜਿਵੇਂ ਇਹ ਜੀਭ ਲਾਲ ਆ ਦੇਖੋ,
ਅੱਛਾ,
ਜਿਵੇਂ ਇਹਦੀ ਪੂਛ ਠੀਕ ਆ ਬਾਈ, ਇਹਦੀ ਪੂਛ ਬਾਹਲੀ ਨਹੀਂ ਹੈਗੀ,
ਇਹਦੀ ਪੂਛ ਬਾਹਲੀ ਨਹੀਂ ਪਰ ਇਹਦੀ ਜੀਭ ਲਾਲ ਆ ਬਈ ਆ ਦੇਖੋ।
ਜੀਭ 'ਚੋਂ ਆਊਗੀ ਗ੍ਰੇਡਰ।
ਇਹ ਜੀਭ ਚੋਂ ਬਾਗੀ।
ਤੇ ਸਿੰਗਾਂ 'ਚੋਂ ਵੀ ਹੁੰਦਾ ਜੇ ਸਿੰਗ ਬਾਹਰ ਨੂੰ ਲੈ ਜਾਏ ਨਾ?
ਹਾਂ, ਇਹ ਜੀਭ ਚ ਵਗ ਗਿਆ। ਨਹੀਂ, ਸਿੰਗਾਂ ਦਾ ਮੰਨ ਲਓ ਕੋਈ ਨਹੀਂ, ਸਿੰਗ ਦਾ ਕਈ ਵਾਰ ਮਤਲਬ ਪਸ਼ੂ ਖੁੱਲੇ ਵੀ ਕੱਢ ਜਾਂਦਾ ਮਤਲਬ।
ਜਿਵੇਂ ਭਮੋਲਾ ਸੀਗਾ ਉਹ ਗ੍ਰੇਡਰ 'ਚ ਪਾਇਆ ਸੀ।
ਨਹੀਂ, ਉਹ ਸਿੰਗਾਂ ਦਾ ਮੇਰੇ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ, ਸਿੰਗਾਂ ਨਾਲ ਕੋਈ ਉਹ ਨਹੀਂ ਹੈਗਾ। ਸਿੰਗਾਂ ਦੀ ਬਣਤਰ ਉਹ ਕੁਦਰਤੀ ਚੀਜ਼ ਆ।
ਠੀਕ ਹੈ। ਸਿੰਗਾਂ ਦੇ ਦੋਸਤੋ ਆਪਾਂ ਸ਼ੋਅਰ ਨਹੀਂ ਹੈਗੇ ਵੀ ਜੇ ਤਾਂ ਮੰਨ ਲਓ ਪਸ਼ੂ ਸਿੰਗ ਗੋਲ ਕਰਦਾ ਪਹਿਲਿਆਂ 'ਚ, ਉਹਨੂੰ ਕਹਿੰਦੇ ਹੁੰਦੇ ਵੀ ਮੋਹਰਾ 'ਚ ਆ। ਜੇ ਥੋੜਾ ਪਿੱਛੇ ਜਾ ਕੇ ਪਾਵੇ ਨਾ, ਉਹਨਾਂ ਨੇ ਭਮੋਲਾ ਜਿਹੜਾ ਆਇਆ ਸੀਗਾ ਕੋਟੜੇ ਮੇਲੇ ਤੇ ਪਹਿਲੇ ਨੰਬਰ ਤੇ, ਉਹ ਗ੍ਰੇਡਰ 'ਚ ਪਾਤਾ ਸੀ ਨਿੱਕੇ।
ਹਾਂ, ਅੱਛਾ,
ਤੇ ਹੁਣ ਉਹਦਾ ਇੱਥੇ ਪਤਾ ਲੱਗ ਜੂ ਵੀ ਉਹ ਮੋਹਰਾ 'ਚ ਪੈਂਦਾ ਕਿੰਨਾ ਧਨੌਲੇ ਵਾਲੇ
ਉਹ ਤੁਸੀਂ ਆਹ ਦੇਖ ਲਓ ਹੁਣ ਮੰਨ ਲਓ ਜਿਵੇਂ ਆਹ ਮੱਝ ਖੜੀ ਆ ਆਪਣੇ ਕੋਲੇ ਖੁੱਲੇ ਸਿੰਗਾਂ ਵਾਲੀ, ਹੁਣ PC ST 736 ਸਾਹਨ ਸੀ ਨਾ, ਉਹਦੇ ਸਿੰਗ ਐਸ ਲੁੱਟ ਆਉਂਦੇ ਸੀ।
ਖੁੱਲੇ ਸਿੰਗਾਂ ਵਾਲੇ। ਹੂੰ
CRB ਦਾ ਹਿਸਾਰ ਬੋਨ ਦਾ ਬੁੱਲ ਸੀ ਇੱਕ ST 736।
ਹੂੰ ਇਹ ਗ੍ਰੇਡਰ 'ਚ ਆ ਗਈ,
ਇਹ ਨਾ ਇਹ ਪਿਓਰ ਮੋਹਰਾ ਚ ਆ ਗਈ।
ਪਿਓਰ ਮੋਹਰਾ 'ਚ।
ਹਾਂ, ਇਹਦੀ 7 ਨੰਬਰ 7 ਇੰਚ ਤੋਂ ਘੱਟ ਪੂਛ ਚਿੱਟੀ ਹੈਗੀ, ਇਹ ਪਿਓਰ ਮੋਹਰਾ ਚ ਹੈਗੀ।
ਠੀਕ ਆ।
ਹੁਣ ਇਹਨੇ ਬੱਚਾ ਬੂਰਾ ਦੇਤਾ।
ਹੂੰ
ਇਹ ਦੇਖੋ ਹੁਣ ਮੰਨ ਲਓ ਵੀ ਇਹ ਉਹ ਨਹੀਂ ਹੋ, ਇਹ ਤਿੰਨ ਚਾਰ ਪੀੜ੍ਹੀਆਂ ਪਿੱਛੇ ਵੀ ਜਾ ਸਕਦੀ ਹੈ ਬਰੀਡ।
ਠੀਕ ਆ।
ਮੰਨ ਲਓ ਬੱਚਾ ਬੂਰਾ,
ਨਹੀਂ ਫਿਰ ਕਿਹੜੇ ਤੋਂ ਗੱਭਣ ਹੈ ਬੂਰਾ, ਕਿਹੜੇ ਦਾ ਇਹ?
ਇਹ ਬੂਰਾ ਉੱਥੋਂ ਦੀ ਪੰਚਾਇਤੀ ਬੁੱਲ ਦੀ ਕੱਟੀ ਆ ਇਹ, ਸਿੰਘਵਾਂ ਖਾਸ ਦੀ।
ਬੂਰੀ ਕੱਟੀ ਹੈ। ਅੱਛਾ, ਉਹ ਬਲੈਕ ਸੀ?
ਹਾਂ, ਜਿਹੜੀ ਪਹਿਲੀ ਕੱਟੀ ਸੀ ਉਹ ਬਲੈਕ ਸੀਗੀ,
ਨਹੀਂ ਨਹੀਂ, ਜਿਹੜਾ ਬੁੱਲ ਸੀਗਾ ਉਹ ਬਲੈਕ ਸੀ
ਉਹ ਤਾਂ ਆਪਾਂ ਨੂੰ ਵੀਰਾ ਕੋਈ ਨਾ।
ਕੀ ਫਿਰ ਬੂਰਾ ਕੀ ਬਣਾਇਆ ਹੂੰ
ਹਾਂ, ਉਹ ਮਤਲਬ ਆਪਾਂ ਨੂੰ ਪਤਾ ਨਹੀਂ, ਮੰਨ ਲਓ ਇਹ ਕਈ ਵਾਰ ਬੈਕਗ੍ਰਾਉਂਡ ਪਿੱਛੇ ਵੀ ਚਲੀ ਜਾਂਦੀ ਹੁੰਦੀ ਹੈਗੀ, ਆਪਾਂ ਕਹਿੰਦੇ ਵੀ ਅੱਗੇ ਨੂੰ ਜਾਊ, ਪਿੱਛੇ ਵੀ ਜਾ ਸਕਦੀ ਹੈ, ਕੋਈ ਬਹੁਤਾ ਵੱਡਾ ਹੋਣਾ।
ਹੂੰ ਜਿਵੇਂ ਆਪਣੀ ਪਿਓਰ ਮੋਹਰਾ ਆ ਗਈ ਇਹਦਾ ਪੂਰੇ ਪੂਰਿਆਂ ਤੋਂ ਹੋਰ।
ਪਿਓਰ ਮੁਰਰਾ ਤੁਹਾਨੂੰ ਦਿਖਾ ਦਿੰਦੇ, ਪਿਓਰ ਮੁਰਰਾ ਆ ਗਈ ਬਾਈ ਆਪਣੀ,
ਠੀਕ ਆ। ਹਾਂ, ਸਿੰਘ।
ਵੀ ਸ਼ੇਪ ਤਕੋਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਛੋਟੀ ਗੋਡੀ, ਇਹ ਪਿਓਰ ਮੁਰਰਾ ਆ ਗਈ।
ਹੂੰ ਹੂੰ
ਹੁਣ ਪਿੱਛੋਂ ਲੈ ਕੇ ਪੂਛ ਤੋਂ ਲੈ ਕੇ ਧੁੰਨੀ ਤੱਕ ਬਣਤਰ ਦੇਖ ਲਓ ਇਹਦੀ ਚੱਡੇ ਦੀ, ਜ਼ੂਮ ਕਰਕੇ ਦਿਖਾ ਦਿਓ।
ਹੂੰ
ਇਹਨੂੰ ਕਹਿੰਦੇ ਨੇ ਬਾਈ ਪਿਓਰ ਮੁਰਰਾ।
ਠੀਕ ਆ।
ਮਤਲਬ ਇਹ ਸਿੰਗ ਦੀ ਬਣਤਰ, ਸਕਿਨ, ਚਮੜੀ, ਬੈਠ ਉੱਠ ਦੇਖੋ ਕਿੰਨੀ ਸਾਰੇ ਡੰਗਰਾਂ ਨਾਲੋਂ ਵੱਧ ਸਫਾਈ ਦੇ ਢਾਂਗੇ।
ਹੂੰ ਠੀਕ।
ਕੁੱਲ ਜਿੰਨੇ ਆਪਣੇ ਕੋਲ ਜਾਨਵਰ ਨੇ ਸਾਰਿਆਂ ਨਾਲੋਂ ਵੱਧ ਸਫਾਈ ਢਾਂਗ। ਇਹ ਇਹਦੀ ਧੀ ਹੈਗੀ, ਬੇਤਾਬ ਦੀ।
ਅੱਛਾ, ਕਿੰਨੇ ਮਹੀਨੇ ਦੀ ਇਹ?
ਇਹ ਹੋਏ ਡੇਢ ਪੌਣੇ ਪੌਣੇ ਕੁ 2 ਮਹੀਨੇ ਦੀ।
ਇਕੱਠੀਆਂ ਸੂਈਆਂ ਸੀ ਨਾ?
ਹਾਂ, ਇਕੱਠੀਆਂ
ਉਹੀ ਆ। ਠੀਕ ਹੈ, 2 ਮਹੀਨੇ, ਦੋ ਕੇ ਲਗਭਗ।
ਹਾਂ, ਦੋ ਦੇ ਲਗਭਗ ਹੈ।
ਦੁੱਧ ਰਿਕਾਰਡ ਕੀ ਹੈ?
ਦੁੱਧ ਰਿਕਾਰਡ ਬਾਈ ਪਿਛਲੇ ਸਾਲ ਤੋਕੜ ਦਾ ਆਪਾਂ ਰਿਕਾਰਡ ਕਰਿਆ ਸੀਗਾ, 17 18 18 ਦੇ ਘਰਾਂ ਚੱਲੀ ਸੀ ਇਹ। 4 ਮਹੀਨਿਆਂ ਦੀ ਸੂਈ ਹੋਈ ਸੀ ਤੇ 2.5 ਮਹੀਨਿਆਂ ਦੀ ਗੱਭ ਸੀਗੀ।
ਇਹਦਾ ਐਤਕੀ ਮੇਲੇ 'ਚ ਪਾਉਣੀ ਸੀ ਨਾ?
17 18, ਹਾਂ, ਐਤਕੀ ਮੇਲੇ 'ਚ ਪਾਉਣੀ ਸੀ, ਪਰ ਆਪਣਾ ਕੋਲ ਟੈਂਪਰੇਚਰ ਡਾਊਨ ਮਾਰ ਗਈ ਕਿਸੇ ਕਾਰਨ ਇਹ।
ਠੀਕ ਹੈ।
ਮੰਨ ਲਓ ਵੀ ਕੋਈ ਐਤਕੀ ਸਵਾਦ ਬੰਨ ਦਿੱਤਾ ਨਹੀਂ ਮੈਨੇ। ਹੁਣ ਵੀ ਚੱਲ ਪਊ ਮੇਰੇ ਖਿਆਲ 'ਚ, ਦੇਖਦੇ ਹਾਂ ਆਪਾਂ ਇਹ ਚਲਾਵਾਂਗੇ ਜ਼ਰੂਰ ਇਹਨੂੰ, ਇਹਦੀ ਲਾਈਵ ਮਿਲਕਿੰਗ ਵੀ ਕਰਾਂਗੇ ਸ਼ੋਰ, ਵੀ ਪ੍ਰਮਾਤਮਾ ਸੁੱਖ ਰੱਖੇ ਤਾਂ।
ਠੀਕ ਹੈ।
ਤੇ ਆਹ ਆ ਗਈ ਆਪਣੀ ਗ੍ਰੇਡਡ।
ਠੀਕ ਆ, ਇਹਨੇ ਤਾਂ ਜਿੱਤਿਆ ਵੀ ਹੈ ਨਾ ਮੇਲਾ?
ਇਹਨੇ ਕੰਪੀਟੀਸ਼ਨ 2023 BFA ਮੇਲਾ ਜਿੱਤਿਆ ਹੋਇਆ ਕਿ ਇਹਦੇ ਸਿਰ 'ਚ ਆਹ ਫੂਲ ਆ ਗਿਆ।
ਹਾਂ, ਇਹ ਤਾਂ ਪੂਛ ਆ ਗਈ ਤੇ ਫੂਲ ਆ ਗਿਆ।
ਹਾਂ।
ਥੋੜਾ ਰੰਗ ਵੀ ਲਾਲੀ ਚ ਨਹੀਂ ਇਹਦਾ?
ਨਹੀਂ, ਰੰਗ ਇਹ ਖੜਨ ਕਰਕੇ ਆ।
ਅੰਦਰ ਖੜਨ ਕਰਕੇ ਹੋ ਜਾਂਦਾ।
ਤੇ ਮਤਲਬ ਜੀਭ ਵੀ
ਇਹ ਕਿੰਨੇ ਕਿੰਨੇ ਤੇ ਜਿੱਤੀ ਸੀ ਨਿੱਕੇ?
ਇਹ ਆਪਾਂ ਵੀ 3.5 ਦੇ।
ਨਹੀਂ, ਜਿੱਤੀ ਕਿੰਨੇ, ਉਹਦੇ ਕਿੰਨੇ ਦੁੱਧ ਤੇ ਜਿੱਤੀ ਸੀ ਇਹ?
ਇਹ 20 ਕਿਲੋ 600 ਗ੍ਰਾਮ।
ਦੂਜੇ ਨੰਬਰ ਤੇ ਆਈ ਸੀ?
ਪਹਿਲੇ ਤੇ।
ਪਹਿਲੇ ਤੇ?
ਪਹਿਲੇ 2023 ਦੇ ਵਿੱਚ ਪਹਿਲੇ ਨੰਬਰ ਤੇ ਆਈ ਸੀਗੀ।
ਠੀਕ ਆ।
ਹਾਂ, ਜੈ ਸਿੰਘ ਸੋਰਖੀ ਨੇ ਮਿਲਕਿੰਗ ਕਰੀ ਸੀ ਇਹਦੀ।
ਠੀਕ ਆ। ਲੈ ਵੀ ਦੋਸਤੋ, ਇਹ ਸੀਗੀਆਂ ਨਿਸ਼ਾਨੀਆਂ ਜਿਹੜੇ ਬੰਦੇ ਕਨਫਿਊਜ਼ ਹੁੰਦੇ ਆ ਮੋਹਰਾ, ਨੀਲੀ ਰਾਵੀ ਤੇ ਗ੍ਰੇਡਡ ਦੇ ਵਿੱਚ। ਤੇ ਇਹ ਆ ਗਏ ਨਿੱਕੇ ਦੇ ਪਸ਼ੂ ਸਾਰੇ। ਤੇ ਨਿੱਕੇ, ਇੱਕ ਦੋ ਦੰਦ ਖੀਰਾ ਹਨਾ, ਇਹ ਵੀ ਥੋੜਾ ਦੱਸ ਦੇ। ਖੀਰਾ, ਦੋ ਦੰਦ, ਚਾਰ ਦੰਦ, ਇਹ ਤੋਂ ਉਮਰ ਦਾ ਕਿਵੇਂ ਅੰਦਾਜ਼ਾ ਲਾਇਆ ਜਾ ਸਕਦਾ?
ਬਈ ਜਿਵੇਂ ਦੋ ਦੰਦ ਤੇ ਖੀਰਾ, ਉਮਰ ਦਾ ਅੰਦਾਜ਼ਾ ਕੋਈ ਨਹੀਂ, ਉਹ ਖੁਰਾਕ ਤੇ ਡਿਪੈਂਡ ਹੁੰਦਾ ਗਾ।
ਖੀਰੇ ਦੇ ਮਤਲਬ ਸਾਰੇ ਦੰਦ ਦੁੱਧ ਹੁੰਦੇ ਆ?
ਹਾਂ, ਉਹ ਸਾਰੇ ਕੱਚੇ ਦੰਦ ਹੋਣ, ਦੰਦ ਨਹੀਂ ਝਾੜੇ ਹੋਣਗੇ।
ਠੀਕ ਆ। ਜਿਹੜਾ ਦੋ ਦੰਦ ਆ ਜਾਂਦਾ?
ਜਿਹੜਾ ਦੋ ਦੰਦ ਹੁੰਦਾ, ਉਹਦੇ ਦੋ ਦੰਦ ਟੁੱਟੇ ਹੋਣਗੇ, ਟੁੱਟ ਕੇ ਦੁਬਾਰੇ ਆਏ ਹੋਣਗੇ।
ਉਹ ਮਤਲਬ ਚੌੜੇ ਆ ਜਾਂਦੇ ਉਹ ਪਹਿਲਾਂ?
ਹਾਂ, ਚੌੜੇ ਆ ਜਾਂਦੇ ਥੋੜੇ ਜਿਹੇ।
ਆਹੀ ਸਿਸਟਮ ਆ?
ਆਹੀ।
ਉਦੋਂ ਬਾਅਦ ਚਾਰ ਵੱਡੇ ਆ ਜਾਂਦੇ।
ਉਦੋਂ ਬਾਅਦ ਚੌਗਾ ਹੋ ਜਾਂਦਾ, 4 ਸਾਲ ਦਾ ਹੋ ਜਾਂਦਾ ਉਹ।
ਠੀਕ ਆ।
ਆਹ ਚੀਜ਼ ਹੁੰਦੀ ਹੈ। ਮੰਨ ਲਓ ਹੁਣ ਜਿਵੇਂ ਆਹ ਬੱਚੇ ਆਪਣੇ ਕੋਲ ਪਲੇ ਹੋਏ ਨੇ, ਹੁਣ ਆਹ ਝੋਟੀ ਇਕੱਲੇ ਦੁੱਧ ਤੇ ਪਲੀ ਵੀ ਆ, ਜਾਂ ਮੰਨ ਲਓ ABC ਵੀਰਾਂ ਵਾਲੀ ਦੀ ਹੁਣ ਕੱਟੀ, ਉਹ ਸਾਰੀ ਟੋਟਲੀ ਮੈਨੂੰ ਲੱਗਦਾ 10 ਮਹੀਨਿਆਂ ਦੀ ਹੋਊਗੀ।
ਉਹ ਖੜੀ ਹੈ ਜਿਹੜੀ?
ਹਾਂ, ਜਿਹੜੀ ਵੀ ABC ਵੀਰਾਂ ਵਾਲੀ ਆ।
ਉਹਦਾ ਪਤਾ ਲੱਗਦਾ ਨਾ ਵੀਰਾਂ ਵਾਲੀ ਵਾਲੀ ਸ਼ੇਪ ਹੀ ਨੱਕ ਦੀ ਹੈ ਨਾ ਜਮਾ।
ਹਾਂ ਹਾਂ ਹਾਂ, ਕਿਉਂਕਿ ਉਹ ਓਰੀਜਨਲ ਸੈਕਸਡ ਸੀਮਨ ਦੀ ਕੱਟੀ ਹੈਗੀ, ਆਪਣੇ ਏਰੀਏ ਦੇ ਵਿੱਚ ਪਹਿਲੀ ਕੱਟੀ ਆ ਉਹ। ਠੀਕ ਹੈ ਕਿ ਨਹੀਂ?
ਠੀਕ ਹੈ।
ਤੇ ਆਹ ਆ ਗਿਆ ਆਪਣੇ ਕੋਲ ਨੀਲੀ ਰਾਵੀ ਦਾ ਕੱਟਾ।
ਤੇ ਲੈ ਵੀ ਦੋਸਤ, ਜਿਹੜੇ ਕੰਮ 'ਚ ਬੰਦਾ ਤੁਰਿਆ ਫਿਰਦਾ ਰਹਿੰਦਾ, ਉਹ ਕੰਮ ਦੀ ਰੀਸ ਲੱਗ ਜਾਂਦੀ ਹੈ ਸਾਨੂੰ ਵੀ ਨਿੱਕੇ।
ਪਰ ਜਿੰਨਾ ਪਤਾ ਕਾਰਨ ਕਿ ਬਈ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀਰ ਮੱਝਾਂ ਮੇਲਿਆਂ ਮੂਲਿਆਂ 'ਚ ਪਾਉਂਦੇ ਨੇ, ਕੰਮ ਕਰੋ ਹੱਕ ਹਲਾਲ ਦਾ। ਦੇਖੋ, ਕੋਈ ਹੇਰਾ ਫੇਰ ਨਾ ਕਰੋ, ਕਿਉਂਕਿ ਨਾ ਤੇ ਉਹਦੀ
ਕਿਉਂਕਿ ਨਵਾਂ ਬੰਦਾ ਯਕੀਨ ਕਰਕੇ ਚੀਜ਼ ਲੈਂਦਾ ਨਾ।
ਯਕੀਨ ਕਰਕੇ ਬਈ ਘੱਟੋ ਘੱਟ ਮਤਲਬ ਇੱਕ ਬੰਦੇ ਦਾ ਪਸ਼ੂ ਲਿਆਉਣ ਤੇ 50-60 ਹਜ਼ਾਰ ਰੁਪਏ ਖਰਚਾ ਆ ਜਾਂਦਾ ਗਾ। ਹੁਣ ਮੰਨ ਲਓ ਖਰਚਾ ਵੀ ਆ ਗਿਆ, ਉਹਨੇ ਆ ਕੇ ਮੇਲੇ ਮਾਲਕ ਨੇ ਵੀ ਝੂਠ ਵਰਤੋ, ਤੇ ਕਮੇਟੀ ਵੀ ਕੁਝ ਹੋਰ ਕਰੀ ਜਾਵੇ, ਉਹ ਕਮੇਟੀ ਵਾਲਿਆਂ ਨੂੰ ਨਾ ਪਰੇਸ਼ਾਨ ਕਰਨ। ਤੇ ਕਮੇਟੀ ਵਾਲੇ ਵੀ ਸੰਤੁਸ਼ਟ ਰਹਿਣ ਬਾਈ ਬਣ ਕੇ, ਉਹ ਵੀ ਫੈਸਲਾ ਸਹੀ ਦੇ ਦਿਆ ਕਰਨ, ਕਿਉਂਕਿ ਸਾਰੇ ਵੀਰ ਭਰਾ ਏਕਤਾ ਨਾਲ ਮੇਲਾ ਕਰਦੇ ਨੇ, ਕਿੰਨਾ ਸੋਹਣਾ ਮੇਲਾ ਹੁੰਦਾ ਬਈ, ਬਹੁਤ ਭਰਾਵਾਂ ਹੁੰਦੇ ਨੇ, ਕਮੇਟੀ ਤੇ ਆਸਾਂ ਹੁੰਦੀਆਂ ਨੇ ਆਪਾਂ ਨੂੰ। ਤੇ ਉਹ ਸਾਰੇ ਇਕਜੁੱਟ ਹੋ ਕੇ ਨਾ ਵਧੀਆ ਖਿਆਲ ਆਪੋ ਆਪਣੀ ਸਮਝਦਾਰੀ ਰੱਖ ਕੇ ਇਮਾਨਦਾਰੀ ਨਾਲ ਕੰਮ ਕਰਨ।
ਬਾਕੀ ਆਉਣ ਵਾਲੀ ਪੀੜ੍ਹੀ ਵਾਸਤੇ ਮੇਲੇ ਬਹੁਤ ਜ਼ਰੂਰੀ ਆ ਨਾ ਨਿੱਕੇ।
ਮੇਲੇ ਬਾਈ ਬਹੁਤ ਜ਼ਰੂਰੀ ਨੇ, ਮੇਲੇ ਵੀ ਜ਼ਰੂਰੀ ਹੈ ਤੇ ਬਰੀਡ ਵੀ ਜ਼ਰੂਰੀ ਹੈ ਬਾਈ ਆਉਣ ਵਾਲੀ ਪੀੜ੍ਹੀ ਵਾਸਤੇ, ਕਿਉਂਕਿ ਜਿਹੜੇ ਹਿਸਾਬ ਤੇ ਮੰਨ ਲਓ ਫੀਡਾਂ ਦੇ ਖਰਚੇ ਵਧੇ ਪਏ ਨੇਗੇ, ਮੰਨ ਲਓ 8-10 ਕਿਲੋ ਵਾਲੀ ਮੈਂਹ ਤਾਂ ਕੋਈ ਅਵਾਰਾ ਖਾਣੀ ਨਹੀਂ, ਕਿਸੇ ਇਹੋ ਕਾਲ ਨਹੀਂ ਖਾਣਾ।
ਬਰੀਡ ਵੀ
ਤੇ ਜਿਹੜੀ ਹੁਣ ਚੰਗੀ ਬਰੀਡ ਦੀ ਮੱਝ ਹੋਊਗੀ ਬਾਈ, ਉਹੀ ਅਵਾਰਾ ਖਾਊਗੀ। ਠੀਕ ਹੈ ਕਿ ਨਹੀਂ?
ਸਹੀ ਗੱਲ ਹੈ, ਬਰੀਡ ਦੀ ਮੱਝ ਹੀ ਵਾਰਾ ਖਾਊਗੀ ਨਾਲੇ ਦੁੱਧ ਚੰਗਾ ਨਿਕਲੇ।
ਵੀ ਹਾਂ, ਤੇ ਹੁਣ ਜਿਹੜੇ ਮੇਲੇ ਲੱਗ ਰਹੇ ਨੇ ਆਪਣੇ, ਹੁਣ ਜੇ ਮੇਲੇ ਲੱਗ ਜਾਂਦੇ ਨੇ ਵਧੀਆ ਬਾਈ, ਜਿੰਨੀਆਂ ਕੱਟੀਆਂ ਪਹਿਲੇ ਦੂਜੇ ਜਾਂ ਦੂਜੀਆਂ ਤੀਜੀਆਂ ਖੀਰੀਆਂ ਫਸਟ ਆਈਆਂ ਨੇ, ਸੈਕੰਡ ਆਈਆਂ, ਥਰਡ ਆਈਆਂ ਨੇ, ਇਹਨਾਂ ਵੀਰਾਂ ਨੂੰ ਰਿਕੁਐਸਟ ਆ ਮੇਰੀ, ਵੱਧ ਤੋਂ ਵੱਧ ਸੇਵਾ ਕਰਕੇ ਇਹਨਾਂ ਨੂੰ ਮਿਲਕਿੰਗ ਤੇ ਲੈ ਕੇ ਆਓ, ਇਹਨਾਂ ਦੀ ਮਿਲਕਿੰਗ ਵੀ ਦਿਖਾਓ ਸਾਨੂੰ ਵੀ ਕਿੰਨੇ ਕਿਲੋ, 13 ਕਿਲੋ, 14 ਕਿਲੋ, 15 ਕਿਲੋ।
ਵੀ ਮੈਂ ਨਿੱਕੇ ਦਾ ਕਹਿਣ ਦਾ ਮਤਲਬ ਇਹ ਹੈ ਵੀ ਪੰਜਾਬ ਨੂੰ ਬਿਊਟੀ ਦੀ ਚੈਂਪੀਅਨ ਦੀ ਲੋੜ ਨਹੀਂ, ਪੰਜਾਬ ਨੂੰ ਮਿਲਕ ਚੈਂਪੀਅਨ ਦੀ ਲੋੜ ਆ।
ਮਿਲਕ ਚੈਂਪੀਅਨ ਦੀ ਲੋੜ ਆ, ਕਿਉਂਕਿ ਜੇ ਆਪਾਂ ਨੂੰ ਪੰਜਾਬ ਕੋਲੇ ਮੰਨ ਲਓ ਜੇ 2006 ਦੇ ਵਿੱਚ ਸੀਮਨ ਪੰਜਾਬ ਦੇ ਵਿੱਚ ਆ ਗਿਆ ਸੀਗਾ, ਜਿੱਥੇ ਤੱਕ ਮੇਰਾ ਖਿਆਲ ਆ, 2006 ਤੋਂ ਲੈ ਕੇ ਅੱਜ 26 ਚੱਲਣ ਵਾਲਾ। ਠੀਕ ਹੈ ਕਿ ਨਹੀਂ? 12 ਸਾਲ ਹੋ ਗਏ, 10 ਚ 22, 22-23 ਸਾਲ ਹੋ ਗਏ ਬਾਈ। 22 ਸਾਲਾਂ 'ਚ ਜਿੰਨੇ ਵੀ ਆਪਣੇ ਡਾਕਟਰ ਨੇ, ਕਿਸੇ ਡਾਕਟਰ ਤੋਂ ਅੱਜ ਤੱਕ ਇੱਕ ਘਰੇ 15 ਕਿਲੋ ਵਾਲੀ ਮੈਂਹ ਨਹੀਂ ਖੜਾਈ ਗਈ।
ਸਹੀ ਗੱਲ।
ਸੀਮਨ ਤੋਂ ਕਿਸੇ ਤੋਂ ਪੈਦਾ ਨਹੀਂ ਕਰੀ ਗਈ। ਮੰਨ ਲਓ ਜਿਹਨੇ ਵੀ ਲਿਆਂਦੇ ਨੇ ਖਰੀਦ ਖਰੂਦ ਕੇ ਇੱਧਰ ਉੱਧਰੋਂ ਹੱਥ ਪੱਲਾ ਮਾਰ ਕੇ ਆਪਦੀ ਜੱਦੋ ਜਹਿਦ ਨਾਲ ਮਈਆਂ ਪੈਦਾ ਕਰੀਆਂ ਨੇ।
ਹੋਣਗੇ ਟਾਵੇਂ ਬੰਦੇ ਹੋਣਗੇ ਜੇ
ਟਾਵੇਂ ਹੋਣਗੇ ਬਾਈ, ਟਾਵੇਂ ਬੰਦੇ ਨੇ। ਮੰਨ ਲਓ ਉਹਨਾਂ ਦਾ ਖਰਚਾ ਬਹੁਤ ਆ ਗਿਆ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਉਹਨਾਂ ਦਾ ਦੁੱਧ ਜ਼ਰੂਰ ਚਵਾਓ, ਸੀਮਨ ਚੰਗਾ ਰਖਵਾਓ। ਡਾਕਟਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ। ਆਪਣਾ ਇੱਕ ਸੰਗਰੂਰ, ਬਰਨਾਲਾ ਤੇ ਪਟਿਆਲਾ, ਤਿੰਨ ਜ਼ਿਲ੍ਹੇ ਪੀਟੀ ਜ਼ੋਨ ਦੇ ਵਿੱਚ ਨੇ ਬਾਈ, ਡਾਕਟਰ ਖਾਸ ਕਰਕੇ ਧਿਆਨ ਰੱਖ ਲੈਣ ਇਹਦੇ ਵਿੱਚ। ਜਿੰਨਾ ਵੀ ਕੰਮ ਕਰਨਾ ਵੀਰਾਂ ਨੇ ਗੋਗੇ ਨਾਲ ਕੰਮ ਕਰਨ, ਵਧੀਆ ਸੀਮਨ ਰੱਖਣ, ਕਿਉਂਕਿ ਨਾਮ ਨਾਲ ਆਪਾਂ ਉਹਨਾਂ ਦਾ ਵੀ ਨਾਮ ਰੌਸ਼ਨ ਨਾਲ ਕਰਾਂਗੇ ਜੇ ਕੋਈ ਡਾਕਟਰ ਕਿਸੇ ਘਰੇ 15 ਕਿਲੋ ਵਾਲੀ ਝੋਟੀ ਪੈਦਾ
ਹਾਂ, ਡਾਕਟਰ ਕੱਲ੍ਹ ਨੂੰ ਕਹਿ ਜਾਂਦਾ ਵੀ ਮੈਂ ਸੀਮਨ ਭਰਿਆ ਸੀ ਬਈ।
ਹਾਂ, ਮੈਂ ਸੀਮਨ ਭਰਿਆ।
ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਅਗਲਾ ਮਿਲਕਿੰਗ ਤਾਂ ਉਹਦੀ ਕਰਵਾ ਦਿੰਦਾ।
ਮਿਲਕਿੰਗ ਹੋਣੀ ਹੋਣੀ ਆ ਬਾਈ।
ਡਾਕਟਰ ਦਾ ਨਾਮ ਵੀ ਅਗਲਾ ਸਮਾਰ ਕੇ ਦੱਸਦਾ।
ਉਹ ਨਹੀਂ, ਉਹ ਦੱਸਣ ਦਾ ਹੱਕ ਬਣਦਾ। ਉਹ ਕਈ ਵੀਰ ਓਹਲਾ ਰੱਖ ਜਾਂਦੇ, ਓਹਲਾ ਨਾ ਰੱਖਣਾ, ਉਹ ਦੱਸਣ ਵੀ ਫਲਾਨਾ ਡਾਕਟਰ ਸੀ ਬਾਈ।
ਵੀ 2006 ਚ ਸੀਮਨ ਆ ਗਏ ਸੀਗੇ। ਤੇ ਜੇ ਮੰਨ ਲਓ ਸੀਮਨ 100 ਦੇ 100% ਸਹੀ ਆਉਂਦੇ ਹੁੰਦੇ ਤਾਂ ਹਰ ਇੱਕ ਘਰੇ 18 ਲੀਟਰ ਵਾਲੀ ਮੱਝ ਹੋਣੀ ਚਾਹੀਦੀ।
ਅੱਜ ਮੈਂ ਤੁਹਾਨੂੰ ਦੱਸਦਾ, 15 ਲੀਟਰ ਵਾਲੀ ਘੱਟੋ ਨਾ, ਚਲੋ 18 ਵਾਲੀ ਨਾ ਮੰਨੋ, 15 ਵਾਲੀ ਤਾਂ ਹੁੰਦੀ, ਡਬਲ ਤਾਂ ਹੋ ਜਾਂਦਾ ਦੁੱਧ 8 ਤੋਂ 16।
ਨਹੀਂ ਨਿੱਕੇ, ਮੰਨ ਲਓ 20 ਸਾਲ ਹੋ ਗਏ, 20 ਸਾਲਾਂ 'ਚ ਤਾਂ ਬਹੁਤ ਪੀੜ੍ਹੀਆਂ ਆ ਗਈਆਂ।
ਬਹੁਤ ਬਾਈ, ਬਹੁਤ।
15 ਸੂਏ ਤਾਂ ਅੱਗੇ ਆ ਹੀ ਗਏ 20 ਸਾਲਾਂ 'ਚ।
15 ਸੂਏ ਆ ਗਏ, ਹਾਂ। ਹੁਣ ਮੰਨ ਲਓ 15 ਸੂਇਆਂ ਚੋਂ ਜੋ ਲੋਕਾਂ ਤੋਂ ਪਸ਼ੂ ਤਿਆਰ ਨੇ, ਫਿਰ ਇਹ ਤੋਂ ਬਾਅਦ ਤਾਂ ਰੱਬ ਦਾ ਨਾਂ ਗਾ।
ਹੁਣ ਵੀ ਹਰਿਆਣੇ ਵੱਲ ਰੁੱਖ ਕਰਨਾ ਪੈਂਦਾ।
ਹੁਣ ਹਰਿਆਣਾ, ਆਪਾਂ ਹਰਿਆਣੇ ਨੂੰ ਕਿਉਂ ਡਿਮਾਂਡ ਕਰਦੇ ਹਾਂ ਹਰਿਆਣੇ ਦੀ ਵੱਧ ਤੋਂ ਵੱਧ? ਕਿਉਂਕਿ ਉਧਰ ਹਲੇ ਇਮਾਨਦਾਰੀ ਕੁਛ ਹੈਗੀ ਆ।
ਹੈਗੀ ਆ।
ਮੰਨ ਲਓ ਜਿਹੜੇ ਉੱਥੋਂ ਦੇ ਲੋਕਲ ਡਾਕਟਰ ਨੇ ਹਰਿਆਣੇ ਦੇ, ਜਾਂ ਬਰੀਡਰ ਹੋ ਗਏ, ਜਾਂ ਪੰਚਾਇਤਾਂ ਹੋ ਗਈਆਂ ਉੱਥੋਂ ਦੇ।
ਸਰਕਾਰ ਵੀ ਸਹਿਯੋਗ ਦਿੰਦੀ ਆ ਬਾਈ।
ਬਾਈ ਸਰਕਾਰ ਦਾ ਸਹਿਯੋਗ।
ਜਿਵੇਂ ਸਰਕਾਰੀ ਬੋਲੀ ਕੱਢੀ ਜਾਂਦੇ ਨਿੱਕੇ ਉਹਨਾਂ ਦੇ ਤਾਂ।
ਸਰਕਾਰ ਵੀ ਸਹਿਯੋਗ ਦਿੰਦੀ।
ਹੁਣ ਕਿੰਨੀਆਂ ਝੋਟੀਆਂ ਕੈਪੀਟੇਸ਼ਨ ਚ ਆਈਆਂ ਨੇ ਸਰਕਾਰੀ ਬੁੱਲ ਵਾਲੀਆਂ?
ਬਹੁਤ ਜ਼ਿਆਦਾ ਬਾਈ, ਆਪਣੇ ਲੋਕ
13 14 ਸਰਕਾਰੀ ਬੋਲੀ ਕੱਢੀ ਜਾਂਦੇ ਉਧਰਲੀ।
ਬਾਈ ਕੱਢਦੇ ਨੇ, ਉਹਨਾਂ ਲੋਕਾਂ ਨੂੰ ਪੈਸੇ ਦਾ ਨਹੀਂ ਨਾ, ਉਹਨਾਂ ਲੋਕਾਂ ਨੂੰ ਮੰਨ ਲਓ ਪੈਸਾ, ਆਪਣੇ ਲੋਕ ਕੀ ਨੇ, ਆਪਣੇ ਲੋਕ ਡਾਇਰੈਕਟ ਪੈਸਾ ਭਾਲਦੇ ਨੇ। ਉਹ ਲੋਕ ਸਹਿਜ ਮਤੇ ਪੈਸਾ ਭਾਲਦੇ ਨੇ, ਹੱਕ ਹਲਾਲ ਦਾ।
ਬੂਟਾ ਲਾ ਕੇ।
ਬੂਟਾ ਲਾ ਕੇ ਮੰਨ ਲਓ ਉਹ ਤੋਂ ਫਲ ਲੈਣਾਗਾ। ਆਪਣੇ ਲੋਕ ਕੀ ਨੇ, ਬੂਟਾ ਲਾਇਆ ਨਹੀਂ, ਪਹਿਲਾਂ ਮੁੱਛ ਵੱਢ ਲੈਂਦੇ ਨੇ।
ਉਹਦੀ ਕੀਮਤ ਪਹਿਲਾਂ ਵਸੂਲਣ ਲੱਗ ਜਾਂਦੇ ਨੇ। ਉਹ ਚੀਜ਼ਾਂ ਨੇ ਵੀ ਇਹ ਚੀਜ਼ਾਂ ਵੀਰ ਬਣ ਕੇ ਨਾ ਕਰੋ, ਉਹਨੂੰ ਪਹਿਲਾਂ ਪਾਲੋ, ਪਰਵਰਿਸ਼ ਕਰੋ, ਉਹ ਚੀਜ਼ ਬਾਰੇ ਜਾਣੋ ਕਿੱਥੋਂ ਕਿਹੜੀ ਚੀਜ਼ ਬਣਦੀ ਆ, ਕਿਵੇਂ ਕੁਛ ਆ, ਕੀ ਰਿਜ਼ਲਟ ਆ, ਕੀ ਗੱਲਬਾਤ ਆ, ਉਹਦੇ ਬਾਰੇ ਜਾਣੂ ਹੋ ਕੇ ਫਿਰ ਉਸ ਤੋਂ ਬਾਅਦ ਕੰਮ ਸ਼ੁਰੂ ਕਰੋ।
ਠੀਕ ਆ।
ਠੀਕ ਆ ਕਿ ਨਹੀਂ ਬਾਈ? ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨੇ ਕਿ ਬਹੁਤ ਬਾਈ ਧੰਨਵਾਦ ਆ। ਇਹ ਕਨਫਿਊਜ਼ਨ ਸੀਗੀ ਦੋਸਤੋ, ਅੱਜ ਦੀ ਵੀਡੀਓ ਤਾਂ ਹੀ ਕੀਤੀ ਅਸੀਂ ਵੀ ਹੁਣ ਲੋਕ ਨਵੇਂ ਰੁਝਾਨ ਪੈਦਾ ਹੋਇਆ ਤੇ ਇਹ ਚੀਜ਼ਾਂ ਵੱਲ ਆਉਣਗੇ। ਬਸ ਗ੍ਰੇਡਡ ਦਾ ਤੇ ਮੋਹਰਾ ਦਾ ਜ਼ਿਆਦਾਤਰ ਖਿਆਲ ਰੱਖ ਲਓ। ਨੀਲੀ ਰਾਵੀ ਤਾਂ ਚੋਇਸ ਅਗਲੇ ਦੀ ਹੋਈ ਜਾਂਦੀ, ਉਹਨਾਂ ਕਿ ਸਿਲੈਕਸ਼ਨ ਹੋ ਜਾਂਦੀ ਹੈ। ਤੁਹਾਨੂੰ ਕੋਈ ਮੋਹਰਾ ਨਾ ਦੇ ਦੇ ਗ੍ਰੇਡਡ ਮੱਝ, ਮੋਹਰਾ ਕਹਿ ਕੇ ਨਾ ਵੇਚਿਆ ਜਾਵੇ। ਤਾਂ ਕਰਕੇ ਅੱਜ ਦੀ ਵੀਡੀਓ ਦਾ ਸੀਗਾ ਮੰਤਵ ਤੇ ਬਹੁਤ ਬਹੁਤ ਧੰਨਵਾਦ ਨਿੱਕੇ ਵੀਰ ਦਾ। ਮਿਲਦੇ ਆ ਅਗਲੀ ਵੀਡੀਓ 'ਚ।
ਠੀਕ ਆ ਬਾਈ, ਸਤਿ ਸ਼੍ਰੀ।